ਆ ਦੇਖੋ, ਇਦਾਂ ਹੈ ਵਾਲੀਆ ਜੀ ਕਿ ਸਭ ਤੋਂ ਪਹਿਲਾਂ ਤਾਂ ਦੇਖੋ ਵੋਟਾਂ ਪੈ ਗਈਆਂ, ਇਹ ਐਗਜ਼ਿਟ ਪੋਲ, ਅਸਲ ਨਤੀਜੇ ਉਸ ਤੇ ਬਾਅਦ ਡਿਸਕਸ ਕਰਾਂਗੇ।
ਹਾਂਜੀ।
ਸਭ ਤੋਂ ਪਹਿਲਾਂ ਤਾਂ ਮੈਂ ਜਿੰਨੇ ਵੀ ਲੋਕ ਜਿਨ੍ਹਾਂ ਨੇ ਵੋਟ ਪਾਈ ਹੈ, ਉਹਨਾਂ ਦਾ ਧੰਨਵਾਦ ਕਰਦਾ, ਕਿਉਂਕਿ ਇਹ ਲੋਕਤੰਤਰ ਦਾ ਮਹਾਪਰਵ ਸੀਗਾ, ਉਹ ਇਹਦੇ ਵਿੱਚ ਵੋਟ ਪਾਉਣਾ ਬਹੁਤ ਜ਼ਰੂਰੀ ਸੀ।
ਹੂੰ
ਸਾਰੇ ਕੈਂਡੀਡੇਟ, ਚਾਹੇ ਉਹ ਕੱਲ ਨੂੰ ਜਿੱਤੇ ਹਾਰੇ, ਉਹਨਾਂ ਨੂੰ ਵੀ ਉਹਨਾਂ ਦੇ ਐਫਰਟਸ ਲਈ ਮੈਂ ਵਧਾਈ ਦਿੰਦਾ ਤੇ ਉਹਨਾਂ ਦੀ ਪਿੱਠ ਥਾਪੜਨੀ ਬਣਦੀ ਹੈ, ਕਿਉਂਕਿ ਉਹਨਾਂ ਨੇ ਇਸ ਲੋਕਤੰਤਰ ਦੇ ਵਿੱਚ ਚੁਣਾਵ ਲੜਨ ਦਾ ਮਾਦਾ ਰੱਖਿਆ, ਚਾਹੇ ਕਿਸੇ ਪਾਰਟੀ ਨੇ। ਤੇ ਮੈਂ ਆਪਣੇ ਪੈਨਲਿਸਟ ਨੂੰ ਵੀ, ਕਿਉਂਕਿ ਸਭ ਨੇ ਆਪਣਾ ਆਪਣਾ ਰੋਲ ਬਖੂਬੀ ਨਿਭਾਇਆ, ਆਪਣੀ ਆਪਣੀ ਪਾਰਟੀ ਦੇ ਲਈ ਸਭ ਨੇ ਜਿਹੜਾ ਹੈ ਜੀ ਪ੍ਰਚਾਰ ਕੀਤਾ।
ਹੂੰ ਹੂੰ
ਸੋ ਇੱਕ ਬਹੁਤ ਜ਼ਰੂਰੀ ਚੀਜ਼ ਹੈ ਲੋਕਤੰਤਰ ਦੀ ਵਾਲੀਆ ਜੀ, ਸਭ ਤੋਂ ਪਹਿਲਾਂ ਤਾਂ ਮੈਂ ਇਹ ਜ਼ਰੂਰ ਕਹੂੰਗਾ ਸਾਰਿਆਂ।
ਠੀਕ ਹੈ।
ਦੂਸਰੀ ਚੀਜ਼, ਜਿਹੜੀ ਐਗਜ਼ਿਟ ਪੋਲ ਹੈ, ਇਹ ਕਈ ਐਕਿਊਰੇਟ ਨਹੀਂ ਹੁੰਦੇ, ਕਿਉਂਕਿ ਇਹਨਾਂ ਦਾ ਸੈਂਪਲ ਸਰਵੇ ਪਹਿਲਾਂ ਤਾਂ ਦੇਖਣਾ ਪੈਂਦਾ ਹੈ ਕੀ ਹੈ।
ਹੂੰ
ਹਾਂ, ਜਿਹੜਾ ਪਾਰਟੀ ਦਾ ਇੰਟਰਨਲ ਸਰਵੇ ਹੁੰਦਾ ਹੈ, ਉਹਦਾ ਸੈਂਪਲ ਬਹੁਤ ਵੱਡਾ ਹੁੰਦਾ ਹੈ। ਤੇ ਜੋ ਅਸੀਂ ਜੋ ਅੱਜ ਖੜਗੇ ਜੀ ਨੇ ਦੱਸਿਆ ਜਾਂ ਸਾਡੇ ਕੇਜਰੀਵਾਲ ਜੀ ਦੀ ਵੀ ਗੱਲ ਚੱਲ ਰਹੀ ਸੀ, ਜੋ ਸਾਡੇ ਇੰਟਰਨਲ ਸਰਵੇ ਦੱਸ ਰਹੇ ਆ, ਉਹ ਦੱਸ ਰਹੇ ਆ ਕਿ ਇੰਡੀਆ ਅਲਾਇੰਸ ਤਕਰੀਬਨ ਦੋ ਸੌ ਪਚਾਨਵੇਂ ਸੀਟਾਂ ਜਿੱਤ ਸਕਦਾ ਔਰ ਬੀਜੇਪੀ ਦੋ ਸੌ ਵੀਹ, ਐਨਡੀਏ ਟੋਟਲ ਮਿਲਾ ਕੇ ਤਿੰਨ ਸੌ ਪੈਂਤੀ ਦੇ ਕਰੀਬ।
ਹੂੰ ਹੂੰ
ਇਦਾਂ ਹੀ ਪੰਜਾਬ ਦੇ ਵਿੱਚ ਜੋ ਮੈਂ ਸਮਝਦਾ ਕਿ ਲੋਕਾਂ ਨੇ Aam Aadmi ਪਾਰਟੀ ਦੀ ਨੀਤੀਆਂ ਨੂੰ ਵੋਟ ਪਾਈ ਹੈ, ਲੋਕਾਂ ਨੇ ਉਹਨੂੰ ਪਿੱਠ ਥਾਪੜਿਆ ਕਿ ਜੋ ਇਹਨਾਂ ਨੇ ਵਿਕਾਸ ਦੀ ਰਾਜਨੀਤੀ ਕੀਤੀ ਹੈ, ਜੋ ਵਿਕਾਸ ਦੀ ਗੱਲਾਂ ਕੀਤੀਆਂ, ਜੋ ਸਿਹਤ, ਸਿੱਖਿਆ ਔਰ ਰੋਜ਼ਗਾਰ ਦੀ ਗੱਲ ਆਮ ਆਦਮੀ ਪਾਰਟੀ ਨੇ ਕੀਤੀ ਹੈ, ਮਾਨ ਸਾਹਿਬ ਨੇ ਕਰਪਸ਼ਨ ਦੇ ਅਗੇਂਸਟ ਜ਼ੀਰੋ ਟੋਲਰੈਂਸ ਰੱਖੀ ਹੈ, ਲੋਕਾਂ ਨੇ ਉਹਨੂੰ ਦੇਖਦੇ ਹੋਏ ਵੱਧ ਚੜ ਕੇ ਵੋਟਾਂ ਪਾਈਆਂ। ਤੇ ਜਿੱਥੋਂ ਤੱਕ ਮੈਂ ਸਮਝਦਾ ਕਿ ਮਾਨ ਸਾਹਿਬ ਨੇ ਜੋ ਕਿਹਾ ਸੀ ਤੇਰਾਂ ਜ਼ੀਰੋ, ਉਹ ਪੂਰਾ ਹੋਣ ਜਾ ਰਿਹਾ।
ਹੂੰ
ਸੈਂਪਲ ਸਰਵੇ ਛੇ ਸੀਟਾਂ, ਸੱਤ ਸੀਟਾਂ ਕੋਈ ਦਿਖਾ ਰਿਹਾ ਹੈ ਜਿਹੜਾ ਤੁਸੀਂ ਦੱਸ ਰਹੇ ਹੋ, ਜਿਹੜਾ ਐਗਜ਼ਿਟ ਪੋਲ ਦਾ, ਜਾਂ ਦਸ ਸੀਟਾਂ ਤੁਸੀਂ ਕਹਿ ਰਹੇ ਹੋ, ਲੇਕਿਨ ਕਾਂਗਰਸ ਤੋਂ ਅਸੀਂ ਵੱਖ ਹੈ, ਕਾਂਗਰਸ ਤੋਂ ਵੱਖ ਹੋ ਕੇ ਲੜੇ ਹਾਂ।
ਹੂੰ।
ਕੱਲ ਦੀ ਗੱਲ ਮੈਂ ਨਹੀਂ ਕਰਦਾ, ਅੱਜ ਤੱਕ ਦੀ ਅਸਲ ਸਥਿਤੀ ਇਹ ਹੈ। ਔਰ ਸਾਨੂੰ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਭਗਵੰਤ ਮਾਨ ਜੀ ਦਾ ਕਹਿਣਾ ਪੂਰਾ ਹੁੰਦਾ ਨਜ਼ਰ ਆ ਰਿਹਾ, ਕਿਉਂਕਿ ਸਾਰੇ ਸਰਵੇ ਵੀ ਇਸ ਵਾਰੀ ਆਮ ਆਦਮੀ ਪਾਰਟੀ ਨੂੰ ਸਭ ਤੋਂ ਉੱਪਰ ਦਿਖਾ ਰਹੇ ਆ, ਪਰ ਗਰਾਊਂਡ ਲੈਵਲ ਤੇ ਇਸ ਤੋਂ ਵੀ ਕਿਤੇ ਵੱਧ ਜਿਹੜਾ ਹੈ ਆਮ ਆਦਮੀ ਪਾਰਟੀ ਨੂੰ ਸਮਰਥਨ ਮਿਲਿਆ, ਜੋ ਮੈਂ ਸਮਝਦਾ ਜੀ, ਕਿਉਂਕਿ ਮੈਂ ਲੋਕਾਂ 'ਚ ਵੀ ਘੁੰਮਿਆ, ਪਿੰਡਾਂ 'ਚ ਵੀ ਗਿਆ, ਤੇ ਲੋਕਾਂ ਨੇ ਜਿਹੜਾ ਇਸ ਮਹਿੰਗਾਈ ਦੇ ਜ਼ਮਾਨੇ 'ਚ ਤਿੰਨ ਸੌ ਯੂਨਿਟ ਵਾਲਾ ਸੀਗਾ, ਉਹਨੂੰ ਬੜਾ।